ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ, ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਕੋਟਲਾ ਰਾਏਕਾ, ਮੇਰੇ ਗਵਾਂਢ ਪਿੰਡ ਦੀ ਹੈ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ ਦੀ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਸਹਾਇਕ ਧੰਦੇ ਦੇ ਤੌਰ ਤੇ ਪਸ਼ੂ ਪਾਲਣ ਦਾ ਕੰਮ ਕਰਦੇ ਆ। ਬਾਈ ਦਾ ਇੱਕ ਐਨੀਮਲ ਸੇਲ ਆ, ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਆ ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਆਜੋ ਜੀ।
ਬਾਰਾਂ ਕਿਲੋ ਦੁੱਧ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਪਿੰਡ ਕੋਟਲਾ ਰਾਏਕਾ, ਨਾਮ ਹਰਮੇਲ ਸਿੰਘ, ਜ਼ਿਲ੍ਹਾ ਮੋਗਾ।
ਨਾਮ ਜੀ? ਠੀਕ ਹੈ, ਜ਼ਿਲ੍ਹਾ? ਮੋਬਾਈਲ ਨੰਬਰ ਜੀ?
ਚੁਰਾਸੀ ਦੋ ਉਨਾਸੀ ਇਕਾਹਠ ਦੋ ਸੌ ਪੈਂਹਠ।
ਠੀਕ ਆ ਜੀ, ਇਹ ਮੱਝ ਦੀ ਕੀ ਡਿਟੇਲ ਆ ਜੀ?
ਮੱਝ ਦੇ ਵਿੱਚ ਬਾਰਾਂ ਕਿਲੋ ਦੁੱਧ ਇਸ ਵਾਰ ਮੌਕੇ ਤੇ ਤਿਆਰ।
ਠੀਕ ਆ, ਕਿੰਨਵੇਂ ਸੂਏ ਸੂਈ ਆ ਜੀ?
ਚੌਥੇ ਸੂਏ।
ਚੌਥੇ ਸੂਏ ਸੂਏ, ਮਗਰ ਬੱਚਾ ਜੀ?
ਮ- ਮਗਰ ਬੱਚਾ, ਦੋ ਮਹੀਨੇ ਸੂਈ ਹੋ ਗਏ।
ਕੱਟਾ ਜੀ?
ਕੱਟਾ।
ਮਗਰ ਕੱਟਾ ਤੁਸੀਂ ਦੇਖ ਸਕਦੇ ਹੋ, ਦੋ ਮਹੀਨੇ ਹੋ ਗਏ ਸੂਈ ਨੂੰ, ਬਾਰਾਂ ਕਿਲੋ ਦੁੱਧ ਤਿਆਰ ਹੈ। ਜੇ ਕੋਈ ਵੀਰ ਚਵਾਈ ਕਰਨੀ ਚਾਹੁੰਦਾ ਹੋਵੇ?
ਹਾਂ, ਚੌ ਪੰਜ ਤਿੰਨ ਦਿਨ ਚੋਲੇ।
ਦੋ ਟਾਈਮ ਚਾਰ ਟਾਈਮ ਬਾਈ ਕਹਿੰਦਾ ਚਵਾਈ ਕਰ ਸਕਦੇ, ਤੋੜ ਕੇ ਦਿਖਾ ਦਿਓ ਜੀ।
ਪਲੱਸੂ ਬਾਰਾਂ ਤੋਂ ਘੱਟ ਨਹੀਂ ਹੁੰਦਾ।
ਠੀਕ ਹੈ, ਬਾਈ ਕਹਿੰਦੇ ਦੁੱਧ ਬਾਰਾਂ ਪਲੱਸ ਆ, ਪਰ ਆਪਾਂ ਬਾਰਾਂ ਦੀ ਗਾਰੰਟੀ ਲੈਂਦੇ ਆ। ਅਡਰ ਦੀ ਕੁਆਲਿਟੀ ਚੈੱਕ ਕਰ ਲਓ, ਬਹੁਤ ਸੋਹਣਾ ਫਿਟਿੰਗ ਵਾਲਾ ਹਵਾਨਾ। ਥਣਾਂ ਦੀ ਕੁਆਲਿਟੀ ਚੈੱਕ ਕਰ ਲਓ, ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ ਨਿਖੜਵੇਂ, ਸੋਹਣਾ ਮੂੰਹ ਮੱਥਾ ਦੇਖ ਸਕਦੇ ਹੋ, ਮਗਰ ਦੇਖ ਸਕਦੇ ਹੋ ਸੋਹਣਾ ਕੱਟਾ ਜੀ। ਥੋੜਾ ਜਿਹਾ ਕੈਮਰੇ ਤੋਂ ਡਰ ਜਾਂਦਾ ਜੀ ਪਸ਼ੂ। ਲਿਓ ਜੀ ਵਾਪਸ। ਬਹੁਤ ਵੱਡਾ ਅੰਡਰ। ਬਾਕੀ ਜਿਹੜੇ ਵੀਰ ਨੂੰ ਪਸੰਦ ਆਉਂਦੀ ਆ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦਾ ਜੀ। ਥਣਾਂ ਦੀ ਕੁਆਲਿਟੀ ਚੈੱਕ ਕਰ ਲਓ, ਠੰਡੀ ਸੀਲ ਆ ਜੀ ਪੂਰੀ?
ਬਹੁਤ ਵਧੀਆ। ਤੇ ਦੁੱਧ ਕੱਟੂ ਨੂੰ ਛੱਡ ਦੇ, ਬੋਤਲ ਕੱਟੂ ਪਿਆ, ਉਹ ਮੂੰਹ ਝੋਲੇ ਥਾਪੀ ਪਿਆ, ਉਹਦੀ ਜਵਾਬ ਮਿਲਦੀ ਹੈ।
ਠੀਕ ਹੈ ਜੀ। ਠੀਕ ਹੈ, ਠੰਡੀ ਸੀਲ ਬਾਈ ਕਹਿੰਦਾ ਪੂਰੀ ਆ, ਭਲਾ ਥਾਪੀ ਮਾਰ ਕੇ ਬਹਿ ਜਾਓ ਤਾਂ ਵੀ ਮਿਲ ਪੈਂਦੀ ਆ।
ਕੱਟੂ ਛੱਡੇ ਤੇ ਜਮਾ ਸੀ ਜੋ ਸੂਈ ਹੈ, ਬਿਨਾਂ ਕੱਟੂ ਚੋਂਦੇ ਆ।
ਠੀਕ ਹੈ ਜੀ। ਠੀਕ ਹੈ, ਮੂੰਹ ਮੱਥਾ ਦੇਖ ਲਓ ਜੀ। ਕੀ ਮੁੱਲ ਕਰਦੇ ਜੀ ਇਹਦਾ?
ਪਝੱਤਰ ਹਜ਼ਾਰ ਰੁਪਇਆ।
ਮਾਨਤਾਨ ਹੋ ਜਾਊਗਾ ਜੀ?
ਬਸ ਥੋੜਾ ਬਹੁਤਾ ਮਾਰਜਨ ਹੋਊਗਾ।
ਠੀਕ ਹੈ, ਪਝੱਤਰ ਹਜ਼ਾਰ ਰੁਪਇਆ ਬਾਈ ਡਿਮਾਂਡ ਕਰਦੇ, ਬਾਈ ਕਹਿੰਦਾ ਥੋੜਾ ਮੋਟਾ ਮਾਨਤਾਨ ਜ਼ਰੂਰ ਕਰਾਂਗੇ ਜਿਹੜਾ ਵੀ ਵੀਰ ਆਊਗਾ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਜਿਹੜੇ ਵੀਰ ਨੂੰ ਪਸੰਦ ਆਉਂਦੀ ਆ ਬਾਈ ਨਾਲ ਕਨੈਕਟ ਕਰ ਸਕਦਾ ਜੀ। ਧੰਨਵਾਦ ਜੀ।